所以<再> <laughs> 站的高。 we when <laughs> i राम जय जय राम जय हनुमान ज्ञान गुण स्फटी नाथ मरो मंत्र विभी शर्माना लंके सर पे सब जग का नाथ युग सहस्त्र जोजन पर सम फुमसाना और मनोरथ जो कोई लावे सोई अमित तेज पल पल पावे नारो युग परताप तुम्हारा मैं गोपी सिंह प्रेसर प्रेसिडेंट अमरसर बारे एसोसिएशन ਸਾਰੇ ਜਿਹੜੇ ਵੀ ਸਾਰੇ ਤੁਹਾਡੇ ਮੀਡੀਆ ਦੇ ਮਾਧਿਅਮ ਜਿਹੜੇ ਜਿਹੜੇ ਵੀ ਇਹ ਦੇਖ ਰਹੇ ਨੇ ਚੈਨਲ ਨੂੰ ਸਾਰਿਆਂ ਨੂੰ ਮੈਂ ਜਨਮ ਨੌਮੀ ਦੀ ਤੇ ਨਵਰਾਤਰੀਆਂ ਦੀ ਵਧਾਈ ਦਿੰਦਾ ਹਾਂ ਪਲੱਸ ਮੈਂ ਜਿਹੜੇ ਆਪਣੇ ਵਕੀਲ ਸਾਹਿਬਾਨ ਉਹਨਾਂ ਦੇ ਪਰਿਵਾਰ ਨੂੰ ਵਧਾਈ ਦਿੰਦਾ ਹਾਂ ਤੇ ਚੜ੍ਹਦੀ ਕਲਾ ਦੀ ਆਸ ਬਖਸ਼ ਕਰਦਾ ਹਾਂ ਇਹ ਸਮਾਗਮ ਕਰਾਇਆ ਗਿਆ ਸੀ ਜਰਮਾਇਨ ਦਾ ਪਾਠ ਇੱਕ ਤਰੀਕ ਨੂੰ ਰੱਖਾਇਆ ਗਿਆ ਸੀ ਤੇ ਅੱਜ ਉਹਦਾ ਭੋਗ ਪਿਆ ਜਿਹਦੇ ਵਿੱਚ ਜੋ-ਜੋ ਡਿਊਟੀਆਂ ਇਹਨਾਂ ਵੱਲੋਂ ਸਾਡੀਆਂ ਲਈ ਗਈਆਂ ਬਾਡੀ ਦੀਆਂ ਅਸੀਂ ਪੂਰੀਆਂ ਤਨਦੇਹੀ ਨਾਲ ਨਿਭਾਈਆਂ ਨੇ ਰਾਤ ਨੂੰ ਪ੍ਰਸ਼ਾਦ ਵੀ ਵੱਡੇ ਵੰਡਿਆ ਗਿਆ ਵਾ ਉਹਦੇ ਵਿੱਚ ਪੋਲਿਟਿਸ਼ੀਨ ਵੀ ਸ਼ਾਮਲ ਹੋਏ ਨੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਇੱਥੇ ਆਏ ਸੀ ਅੱਜ ਸਾਡੇ ਸੈਸ਼ਨ ਜੱਜ ਸਾਹਿਬ ਸਮੂਹ ਟੀਮ ਦੇ ਨਾਲ ਇੱਥੇ ਹਾਜ਼ਰ ਹੋਏ ਨੇ ਡੀਏ ਲੀਗਲ ਡੀਏ ਪ੍ਰੋਸੀਕਿਊਸ਼ਨ ਆਪਣੀ ਟੀਮ ਦੇ ਨਾਲ ਸਾਰੇ ਇੱਥੇ ਹਾਜ਼ਰ ਹੋਏ ਨੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਸ ਕਰਦਾ ਵੀ ਪਰਮਾਤਮਾ ਸਰਦਿਆਂ ਦੀ ਮਨੋ ਕਾਮਨਾਵਾਂ ਪੂਰੀਆਂ ਕਰੇ ਤੇ ਸਾਰਿਆਂ ਦੇ ਪਰਿਵਾਰ ਦੇ ਵਿੱਚ ਸਮਰiddhi ਰੱਖੇ ਤੇ ਜੜਦੀ ਖਲਾਬਖਸ਼ੀ ਨਹੀਂ ਕਿਸੇ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਈ ਕੱਲ ਤੋਂ ਅੱਜ ਤੱਕ ਜਿਹੜਾ ਸਮਾਗਮ ਚੱਲ ਰਿਹਾ ਨਹੀਂ ਉਹਦੇ ਵਿੱਚ ਜਿਹੜੇ ਇੰਪੋਰਟ ਜਿਹੜੇ ਰੁਟੀਨ ਵਾਲੇ ਕੰਮ ਆ ਜਿੱਥੇ ਡੇਡ ਦਿੱਤੀ ਜਾ ਸਕਦੀ ਏ ਉਥੇ ਜੈਸਾਪਬ ਨੂੰ ਅਸੀਂ ਆਪਣੇ ਵੱਲੋਂ ਇੱਕ ਰੈਜ਼ੋਲੂਸ਼ਨ ਭਾ ਕੇ ਭੇਜਿਆ ਸੀ ਵੀ ਕੋਈ ਐਡਵਰਸ ਆਰਡਰ ਨਾ ਕਰਿਓ ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਸਪੋਰਟ ਕੀਤੀ ਅਸੀਂ ਥੈਂਕ ਯੂ ਕਰਦੇ ਹਾਂ ਉਹਨਾਂ ਦਾ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਿਸੇ ਦਾ ਕੰਮ ਸਫਰ ਨਹੀਂ ਕੀਤਾ ਨਹੀਂ ਵੇਖੋ ਸਾਡੇ ਵੱਲੋਂ ਜਿਹੜਾ ਵੀ ਪ੍ਰਗਤ ਧਾਰਮਿਕ ਹੋਏਗਾ ਸਮਾਜਿਕ ਹੋਏ ਜਿਹੜੇ ਉਹਦੇ ਉਹਦੇ ਵਾਸਤੇ ਅਮਰਸਰ ਬਾਾਰ ਐਸੋਸੀਏਸ਼ਨ ਹਮੇਸ਼ਾ 24 ਘੰਟੇ ਅਵੇਲੇਬਲ ਹੈਗੀ ਆ ਤਨ ਦੇ ਹੀ ਨਾ ਸਪੋਰਟ ਕਰੇਗੀ ਜੈ ਸ਼੍ਰੀ ਰਾਮ ਮੇਰਾ ਨਾਮ ਅਨਿਲ ਕੁਮਾਰ ਸ਼ਰਮਾ ਹੈ ਸਾਡੀ ਇੱਕ ਸੰਸਥਾ ਹੈਗੀ ਐ ਅਸੀਂ ਰਾਮਜੀਤ ਭਗਤ ਜਿੰਨੇ ਵੀ ਰਾਮ ਜੀ ਨਾਲ ਪਿਆਰ ਕਰਨ ਵਾਲੇ ਆ ਉਹਨਾਂ ਨੇ ਇੱਕ ਸ੍ਰੀ ਰਾਮ ਰਮਾਇਣ ਸੇਵਾ ਪਰਿਵਾਰ ਬਣਾਇਆ ਉਹਦੇ ਚ ਕੋਈ ਵੀ ਸੀ ਦਸਿਆ ਜਿਹੜਾ ਰਾਮ ਜੀ ਨੂੰ ਪਿਆਰ ਕਰਦਾ ਉਹਦਾ ਮੈਂਬਰ ਹੈ ਅਸੀਂ ਇਸ ਬੈਨਰ ਥੱਲੇ ਅਸੀਂ ਹਰ ਸਾਲ ਰਮਾਇਣ ਜੀ ਦਾ ਪਾਠ ਕਚਹਿਰੀ ਪਰਿਸਰ ਦੇ ਵਿੱਚ ਕਰਦੇ ਆਂ ਇਸ ਸਾਲ ਅਸੀਂ 20ਵਾਂ ਪਾਠ ਸੈਲੀਬ੍ਰੇਟ ਕਰ ਰਹੇ ਆਂ ਸਾਡੇ ਬਜ਼ੁਰਗਾਂ ਨੇ ਇਸ ਪ੍ਰਥਾ ਨੂੰ ਚਲਾਇਆ ਸੀਗਾ ਸ੍ਰੀ ਐਮਪੀ ਜੋਸ਼ੀ ਜੀ ਸ੍ਰੀ ਛੋਟੀ ਸਾਹਿਬ ਜੀ ਉਹਨਾਂ ਸਾਰਿਆਂ ਦੀ ਅਸ਼ੀਰਵਾਦ ਨਾਲ ਇਹ ਪ੍ਰੋਗਰਾਮ ਨਿਰੰਤਰ ਚੱਲ ਰਿਹਾ ਹੈ ਬਾਹਰ ਐਸੋਸੀਏਸ਼ਨ ਦੇ ਸਹਿਯੋਗ ਨਾਲ ਹੀ ਅਸੀਂ ਇਹ ਸਾਰਾ ਕੰਮ ਕਰ ਪਾ ਰਹੇ ਹਾਂ ਜਿਹੜੇ ਵੀ ਉਸ ਵੇਲੇ ਸਾਡੀ ਚੁਣਿੰਦਾ ਬਾਡੀ ਹੁੰਦੀ ਹੈ ਉਹ ਬਹੁਤ ਅੱਛੀ ਤਰ੍ਹਾਂ ਹਰ ਵਾਰ ਸਾਨੂੰ ਬਹੁਤ ਦਿਲੋਂ ਸਹਿਯੋਗ ਦਿੰਦੇ ਨੇ ਜਿੱਥੇ ਵੀ ਸਾਨੂੰ ਜਿਹੜੀ ਵੀ ਚੀਜ਼ ਦੀ ਜ਼ਰੂਰਤ ਪੈਂਦੀ ਉਹ ਸਾਨੂੰ ਮਹਾਇਆ ਕਰਾਉਂਦੇ ਨੇ ਤੇ ਅਸੀਂ ਪ੍ਰਦੀਪ ਸ਼ੈਲੀ ਨੂੰ ਇੱਕ ਆਪਣਾ ਮਹੰਤਕ ਤਾਈ ਰੱਖਿਆ ਕਿ ਮਤਲਬ ਕਿਉਂਕਿ ਹਰ ਸਾਲ ਸਾਡੀ ਬਾਡੀ ਚ ਨਿਰੰਤਰਤਾ ਹੈ ਕਦੀ ਪ੍ਰਧਾਨ ਕੋਈ ਉਹ ਇੱਕ ਆਪਣੇ ਆਹ ਰਾਮ ਜੀ ਦੇ ਸੇਵਕ ਦੇ ਤੌਰ ਤੇ ਉਹਨਾਂ ਨੂੰ ਅਸੀਂ ਪ੍ਰਦੀਪ ਸ਼ਾਨੀ ਜੀ ਨੂੰ ਬਿਠਾਣਿਆ ਇਸ ਸਾਲ ਪਨੇਸ਼ਰ ਜੀ ਔਰ ਇਹਨਾਂ ਦੀ ਟੀਮ ਦੇ ਥੱਲੇ ਅਸੀਂ ਇਹ ਸਾਰਾ ਜਿਹੜਾ ਰਮਾਇਣ ਜੀ ਦਾ ਪਾਠ ਹੈ ਇਹ ਉਤਸਵ ਦਾ ਆਨੰਦ ਲਿੱਤਾ ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹਰ ਚੀਜ਼ ਦੀ ਜਿੱਥੇ ਮਤਲਬ ਇਹਨਾਂ ਵੱਲੋਂ ਸਾਨੂੰ ਸਾਰੀ ਵਾਰ ਖੁਲੀ ਹੈ ਕਿ ਅਸੀਂ ਜੋ ਵੀ ਕਰਾਂ ਅਸੀਂ ਇਹਨਾਂ ਤੇ ਸਹਿਯੋਗ ਤੋਂ ਬੜੇ ਖੁਸ਼ ਹੈ ਔਰ ਇਹਨਾਂ ਨੇ ਆਪਣੇ ਬਾੜ ਦੇ ਜਿੰਨੇ ਵੀ ਸਾਡੇ ਕੰਸਲਟ ਬੰਦੇ ਹੁੰਦੇ ਆ ਉਹਨਾਂ ਨੂੰ ਵੀ ਬੁਲਾ ਕੇ ਸਨਮਾਨਿਤ ਕੀਤਾ ਹੈ ਔਰ ਬੜਾ ਅੱਛਾ ਲੱਗਾ ਅਸੀਂ ਇਹ ਪਾਰ ਤੇ ਪਿੱਛੇ ਮਨਸਾ ਸਾਡੀ ਇਹੀ ਹੈ ਕਿ ਬਾੜ ਐਸੋਸੀਏਸ਼ਨ ਦੇ ਸਾਡੇ ਸਾਰੇ ਮੈਂਬਰ ਜੋ ਕਿ ਸਾਲ ਪਰ ਤਣਾਉਪੂਰਨ ਮਾਹੌਲ ਦੇ ਵਿੱਚ ਕੰਮ ਕਰਦੇ ਨੇ ਉਹਨਾਂ ਸਾਰਿਆਂ ਦੀ ਸਿਹਤ ਅੱਛੀ ਰਹੇ ਉਹਨਾਂ ਸਾਰਿਆਂ ਨੂੰ ਪ੍ਰਮਾਤਮਾ ਸੁੱਖ ਦੇ ਸ਼ਾਂਤੀ ਦੇ ਸਮਰiddhi ਦੇ ਇਹ ਸਾਰੀ ਕਾਮਨਾ ਦੇ ਕਾਰਨ ਅਸੀਂ ਹਰ ਸਾਲ ਇਹ ਜਿਹੜਾ ਉਪਰਾਲਾ ਇਹ ਕਰਦੇ ਹਾਂ ਔਰ ਪ੍ਰਭੂ ਰਾਮ ਦੀ ਹੀ ਸਭ ਤੋਂ ਵੱਡੀ ਕਿਰਪਾ ਹੈ ਕਿ ਅਸੀਂ ਅੱਜ ਤੱਕ ਇਹਨੂੰ ਇੱਥੋਂ ਤੱਕ ਨਿਭਾਣ ਦੇ ਯੋਗ ਹੈ ਕਿਉਂਕਿ ਰਾਮ ਨੌਮੀ ਹੁੰਦੀ ਹੈ ਇਹਨਾਂ ਨవరਾਤਿਆਂ 'ਚ ਅਸੀਂ ਆਪਣੇ ਜਿਹੜਾ ਵਰਕਿੰਗ ਸ਼ਡਿਊਲ ਹੈ ਉਹਦੇ ਮੁਤਾਬਕ ਆਪਣਾ ਕੋਈ ਡੇਟ ਫਿਕਸ ਕਰਕੇ ਸਾਤਨ ਰਾਤੀ ਚ ਹੀ ਰੱਤੀ ਇੱਕ ਦਿਨ ਪਹਿਲਾਂ 9:30 ਵਜੇ ਰਮਾਇਨ ਜੀ ਦਾ ਪਰਵੇਸ਼ ਕਰਾ ਕੇ ਬਾੜ ਦਾ ਪ੍ਰਾਰੰਭ ਕਰਦੇ ਆ ਉਸ ਦਿਨ ਰਾਤੀ ਕੀਰਤਨ ਹੁੰਦਾ ਸਾਡੇ ਵਕੀਲ ਸਾਹਿਬਾਨਾਂ ਦੇ ਸਾਰੇ ਪਰਿਵਾਰ ਬੱਚੇ ਉਹ ਵੀ ਆ ਕੇ ਸ਼ਾਮਲ ਹੁੰਦੇ ਨੇ ਔਰ ਅਗਲੇ ਦਿਨ ਅਸੀਂ 1 ਵਜੇ ਭੰਡਾਰਾ ਕਰਦੇ ਆ ਅਸਲ ਚ ਇਸ ਪ੍ਰੋਗਰਾਮ ਦਾ ਮੰਤਵ ਤੇ ਸਾਡੇ ਆਪਣੇ ਵਕੀਲ ਉਹਨਾਂ ਦੇ ਪਰਿਵਾਰ ਉਹਨਾਂ ਦੇ ਬੱਚਿਆਂ ਦੇ ਨਾਲ ਹੈ ਲੇਕਿਨ ਰਾਮ ਦਾ ਦਵਾਰਾ ਹੈ ਇਹ ਰਾਮਦੁਆਰੇ ਦੇ ਵਿੱਚ ਕੋਈ ਵੀ ਜਿਹੜਾ ਪ੍ਰਭੂ ਰਾਮ ਨੂੰ ਪਿਆਰ ਕਰਦਾ ਉਹ ਮੱਥਾ ਟੇਕਨ ਉਹਦਾ ਆਸ਼ੀਰਵਾਦ ਲੈ ਹਮੇਸ਼ਾ ਵੈਲਕਮ